ਟਿੱਬੇ ਵਾਲਿਆਂ ਨੇ ਗਲਤੀ ਕਰੀ।
ਬਈ ਬਹੁਤ ਧੋਖਾ ਕਰ ਗਏ ਵੀ ਟਿੱਬੇ ਵਾਲੇ ਸਾਡੇ ਨਾਲ ਵੀ।
ਹੂੰ
ਉਦੋਂ ਦਾ ਪਹਿਲਾਂ ਕਸਮਾਂ ਖਾਧੀਆਂ ਵੀ ਮਰ ਜਾਂਗੇ ਜਾਂ ਮਾਰ ਦਾਂਗੇ।
ਹਾਂ।
ਜਦੋਂ ਭਾਈ ਉੱਥੋਂ ਤੁਰ ਪਏ, ਦੇਖ ਲਾ ਇੱਥੇ ਨੂੰ ਆਪਣੇ ਆ ਗਿਆ ਆਦਤ ਨੂੰ, ਉਹ ਬਈ ਸਿੱਧੀਆਂ ਆ ਕੇ ਗਾਲਾਂ ਕਢਾਉਣ ਲੱਗ ਗਿਆ ਬੁੜਾ।
ਹੂੰ ਅੱਛਾ, ਜਿਹੜਾ ਉਹਨਾਂ ਦਾ ਮੂਹਰੇ ਸੀ।
ਮੂਹਰੇ ਸੀ ਮੂਹਰੀ, ਵੀ ਤੁਸੀਂ ਬੇੜਾ ਬਹਿ ਗਿਆ ਤੁਹਾਡਾ, ਮਰ ਗਏ, ਮੈਂ ਐ ਮਤਲਬ ਹੋ ਗਿਆ, ਵਾਹ ਹੋ ਗਿਆ।
ਹੂੰ
ਉਹ ਕਹਿੰਦਾ ਦੱਸ ਤਾਂ ਦੇ ਗੱਲ ਕੀ, ਕਹਿੰਦਾ ਤੁਸੀਂ ਰੋਟੀ ਝੋਲ ਸਰੀ ਪਹਿਲਾਂ ਖਾ ਲਈ।
ਹਾਂ।
ਉਹ ਭਾਈ ਹੁਣ ਆਪਣੇ ਪਿੰਡ ਵਾਲੇ ਸੱਚੇ ਦੀ, ਉਹ ਕਹਿੰਦੇ ਕੌਣ ਕਹਿੰਦਾ ਤੁਹਾਨੂੰ? ਉਹ ਕਹਿੰਦੇ ਆ ਕਹਿੰਦੇ ਕਹਿੰਦੇ ਕਦੋਂ ਕਿਹਨੇ ਖਾਧੀ ਰੋਟੀ ਫਲਾਂ ਗੱਲ।
ਹੂੰ
ਭਾਈ ਹੁਣ ਰਾਜ ਉਹ ਨੀਵੀਂ ਵਾਲੀ ਨੀਵੀਂ ਵਾਲੀ ਜਦੋਂ ਚੋਰ ਦੇ ਪੈਰ ਨਹੀਂ ਹੁੰਦੇ, ਉਹ ਭਾਈ ਦੇਖ ਲਾ ਉੱਥੇ ਬੈਠੇ ਇੱਥੇ ਬੈਠੇ, ਸਿਆਸਤ ਪਹਿਲਾਂ ਤੋਂ ਚੱਲਦੀ ਆ ਬਾਈ ਜੀ।
ਠੀਕ ਹੈ।
ਭਾਈ ਜਦੋਂ ਪੂਰਾ ਮਰਨ ਵਰਤ ਜੋਰਾਂ ਤੇ ਹੋ ਗਿਆ ਵੀ ਰਾਜੇ ਨੂੰ ਇਹ ਹੋ ਗਿਆ ਵੀ ਪਿੰਡ ਨਹੀਂ ਵੱਜਣਾ ਉਹ ਫੌਜੀ ਨੂੰ, ਵੀ ਐ ਹੋ ਗਿਆ ਜਿਹੜਾ ਬੰਦੇ ਨੇ ਮਤਲਬ ਪਿੰਡ ਬੰਨ ਕੇ ਦੇਣਾ ਸੀ, ਜ਼ਮੀਨ ਦੇਣੀ ਸੀ ਸਰਦਾਰ ਨੂੰ, ਵੀ ਭਾਈ ਪਿੰਡ ਦਾ ਕੰਮ ਟਲ ਗਿਆ ਮਿੱਤਰੋ,
ਹੂੰ ਹੂੰ ਹੂੰ
ਵੀ ਹੁਣ ਪਿੰਡ ਨਹੀਂ ਵੱਜਦਾ। ਰਾਜਾ ਕਹਿੰਦਾ ਵੀ ਇੱਕ ਕੰਮ ਹੈ, ਹੁਣ ਆਪਾਂ ਨੂੰ ਥੋੜਾ ਝੂਠ ਬੋਲਣਾ ਪਊ, ਵੀ ਜੇ ਚੱਲ ਗਿਆ ਤਾਂ ਠੀਕ ਆ, ਨਹੀਂ ਕੋਈ ਹੱਲ ਫਿਰ ਸੋਚਾਂਗੇ।
ਹੂੰ ਠੀਕ ਆ। ਹੂੰ
ਕਹਿੰਦੇ ਦੇਖ ਲਓ ਫਿਰ। ਕਹਿੰਦੇ ਬੜੀ ਦੇ ਬੰਦੇ ਭੋਲੇ ਨੇ, ਵੀ ਟਿੱਬੇ ਦੇ ਬੰਦੇ ਸਾਹਮਣੇ ਚੁਸਤ ਨੇ, ਵੀ ਟਿੱਬੇ ਵਾਲਿਆਂ ਨੇ ਨਹੀਂ ਮਾਰ ਖਾਣੀ ਛੇਤੀ।
ਅੱਛਾ। ਠੀਕ ਆ।
ਹੈਗੇ ਵਿਚਾਰੇ ਭੋਲੇ ਸੀ ਬੜੀ ਵਾਲੇ।
ਠੀਕ ਹੈ।
ਉਹਨਾਂ ਨੂੰ ਜਾ ਕੇ ਕਹਿੰਦੇ ਵੀ ਟਿੱਬੇ ਵਾਲਿਆਂ ਨੇ ਤਾਂ ਰੋਟੀ ਖਾ ਲਈ। ਤੇ ਜਦੋਂ ਇਹਨਾਂ ਨੇ ਢੰਡੋਰਾ ਪਿੱਟਤਾ, ਪਤਾ ਲੱਗ ਗਿਆ ਆਪਣੇ ਬਜ਼ੁਰਗਾਂ ਨੂੰ, ਮਤਲਬ ਬੁੜਿਆਂ ਨੂੰ, ਸਾਡਿਆਂ ਨੂੰ, ਬੜੀ ਦੇ ਟਿੱਬੇ ਦੇ ਨੂੰ।
ਠੀਕ ਹੈ। ਠੀਕ ਹੈ। ਠੀਕ ਹੈ।
ਇਹ ਕਹਿੰਦੇ ਇਹਨਾਂ ਨੇ ਰਾਏ ਕਰੀ, ਮੀਟਿੰਗ ਕਰੀ ਆਪਸ ਵਿੱਚ ਦੋਨਾਂ ਪਰਿਵਾਰਾਂ ਨੇ, ਦੋਨਾਂ ਪਿੰਡਾਂ ਨੇ।
ਠੀਕ ਠੀਕ ਹੈ।
ਸਾਡਾ ਇੱਕ ਪਿੰਡ ਆ ਬੜੀ ਟਿੱਬਾ, ਸਾਡਾ ਆਪਸ ਵਿੱਚ ਹੀ ਰਿਸ਼ਤਾ ਨਹੀਂ ਹੁੰਦਾ, ਭੈਣ ਭਾਈ ਦਾ ਸਾਡਾ ਰਿਸ਼ਤਾ ਹੈ।
ਠੀਕ ਹੈ।
ਇਹ ਸਾਡੇ ਜਿਹੜੇ ਪਿੰਡ ਸੀ ਪਹਿਲਾਂ ਤਾਂ ਇੱਥੇ, ਮਤਲਬ ਪੁਰਾਣੀ ਗੱਲ ਹੈ ਇਹ, ਬਹੁਤ ਪੁਰਾਣੀ ਸਾਂਝ ਹੈ ਸਾਡੀ। ਇਹ ਪਿੰਡ ਉੱਥੇ ਨਹੀਂ ਸੀਗਾ, ਇੱਧਰ ਦਿਖਾ ਦੇ ਮਾੜਾ ਜਿਹਾ, ਢੱਕੀ ਸੀ ਉਹ ਟਾਵਰਾਂ ਤੋਂ ਕਹਾਂ ਜੀ,
ਉਹ ਹਲੇ ਵੀ ਹੈਗੀ ਆ।
ਹਜੇ ਵੀ ਹੈਗੀ ਅੱਜ।
ਠੀਕ ਹੈ।
ਉੱਥੇ ਸੀ ਬੜੀ ਪਿੰਡ, ਸਾਡਾ ਟਿੱਬਾ ਪਿੰਡ ਹੋਰੇ ਸੀ ਵੀਰੇ, ਬਾਜ਼ਾਰ ਸੀਗਾ, ਬਾਜ਼ਾਰ ਵਾਲਾ ਵੱਜਦਾ।
ਅਸਲਾਮ ਵਾਲੇਕੁਮ ਦੋਸਤੋ, ਅੱਜ ਖੇਤ ਆਏ ਸੀ ਫੇਰ। ਸੋ ਪਹਿਲਾਂ ਧੰਨਵਾਦ ਕਰਦੇ ਆ ਸਾਡੀਆਂ ਵੀਡੀਓ ਨੂੰ ਜਿਹੜੇ ਵੀਰ ਪਿਆਰ ਕਰਦੇ ਆ, ਲਾਈਕ ਕਰਦੇ ਆ, ਸ਼ੇਅਰ ਕਰਦੇ ਆ, ਉਹਨਾਂ ਦਾ ਧੰਨਵਾਦ ਆ। ਸੋ ਦੋਸਤੋ, ਗੱਲ ਕਰਾਂਗੇ ਸਾਡੇ ਵੀਰ ਜੰਗ ਦੇ ਨਾਲ। ਤੁਹਾਨੂੰ ਮੈਂ ਪਹਿਲਾਂ ਵੀ ਕਹਿ ਰਿਹਾ ਕਿ ਜੰਗ ਸਾਡਾ ਗੁਣਾਂ ਦੀ ਥੈਲੀ ਆ ਤੇ ਜਾਣਕਾਰੀ ਬਹੁਤ ਆ ਹਰ ਇੱਕ ਚੀਜ਼ ਦੇ ਬਾਰੇ ਦੇ ਵਿੱਚ। ਅੱਜ ਆਪਾਂ ਗੱਲ ਕਰਾਂਗੇ ਸਾਡੇ ਨੇੜਲਾ ਪਿੰਡ, ਸਾਡੇ ਪਿੰਡਾਂ ਦੀ ਜ਼ਮੀਨ ਜਿਹੜੇ ਪਿੰਡ ਚ ਆਈ ਹੈ, ਪਿੰਡ ਗੰਡਾ ਸਿੰਘ ਵਾਲਾ, ਵੀ ਉਹ ਜਿਹੜਾ ਕਿਵੇਂ ਬਣਿਆ, ਉਹ ਕਿਵੇਂ ਬੰਨਿਆ ਗਿਆ। ਅੱਜ ਸਾਡਾ ਜੰਗ ਵੀਰ ਉਹਦੀ ਪੂਰੀ ਤੁਹਾਨੂੰ ਜਾਣਕਾਰੀ ਦਊਗਾ। ਪਿੰਡ ਗੰਡਾ ਸਿੰਘ ਵਾਲਾ, ਜਿਹਨੂੰ ਹੁਣ ਗੁਰਬਖਸ਼ਪੁਰਾ ਕਿਹਾ ਜਾਂਦਾ ਤੇ ਗੰਡਿਆਲ ਕਿਹਾ ਜਾਂਦਾ। ਸਤਿ ਸ੍ਰੀ ਅਕਾਲ ਜੰਗ ਵੀਰੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਹੋਰ ਠੀਕ ਆ ਜੰਗ ਵੀਰੇ?
ਹਾਂਜੀ ਵੀਰੇ ਵਧੀਆ ਜੀ।
ਅਸੀਂ ਆਪਣੇ ਨਾਲ ਦਾ ਪਿੰਡ ਹੈ, ਵੈਸੇ ਤਾਂ ਉਹ ਪਿੰਡ ਦੇ ਵਿੱਚ ਆਪਣੇ ਬਹੁਤ ਘਰ ਨੇ ਹਨਾ, ਆਪਣੇ ਟਿੱਬੇ ਦੇ ਵੀ, ਬੜੀ ਦੇ ਵੀ, ਹੋਰ ਆਲੇ ਦੁਆਲੇ ਦੇ ਪਿੰਡਾਂ ਦੇ।
ਹਾਂਜੀ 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 ਹਾਂਜੀ
ਤੇ ਕਿਵੇਂ ਬੰਨਿਆ ਗਿਆ ਇਹ ਪਿੰਡ ਦੀ ਜਿਹੜੀ ਮੁੱਢ ਹੈ, ਉਹ ਕਿਵੇਂ ਵੱਜਾ?
ਹਾਂਜੀ ਮੋੜੀ ਗੰਡਾ ਆਪਾਂ ਕਹਿੰਦੇ ਨੇ ਜਿਹਨੂੰ।
ਹਾਂ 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 ਹਾਂ
ਇਹ ਜੋ ਮਹਾਰਾਜ ਪਟਿਆਲਾ ਸੀ ਨਾ,
ਹਾਂਜੀ।
ਉਹਨਾਂ ਦਾ ਮਤਲਬ ਜਿਹੜਾ ਆਪਣਾ ਸਾਡਾ ਆਪਣਾ ਬੜੀ ਟਿੱਬਾ ਪਿੰਡ ਹੈ ਨਾ, ਇਹ ਪਟਿਆਲਾ ਰਿਆਸਤ ਦੇ ਪਿੰਡ ਨੇ।
ਠੀਕ ਹੈ ਜੀ।
ਇਹ ਪਿੰਡ ਮਤਲਬ ਇੱਧਰ ਠੁੱਲੀ ਵਾਲਾ ਪੈ ਗਿਆ ਜੀ ਆਪਣੇ ਹਮੀਦੀ ਤੇ ਆਹ ਮੰਗ ਵਾਲਾ।
ਠੀਕ ਹੈ।
ਇਹ ਵੀ ਪਿੰਡ ਪਟਿਆਲਾ ਰਿਆਸਤ ਦੇ ਨੇ, ਹੱਦ ਤੇ ਪਿੰਡ ਨੇ ਇਹ ਯਾਰ।
ਠੀਕ ਹੈ।
ਇਹ ਮਤਲਬ ਜੋ ਗੰਡਾ ਸਿੰਘ ਸਰਦਾਰ ਸੀਗਾ, ਇਹਨਾਂ ਦਾ ਪਿੱਛਾ ਪੰਜੋਲੇ ਪਿੰਡ ਦਾ ਜੀ, ਆਪਣੇ ਪਟਿਆਲੇ ਕੋਲੇ ਪੰਜੋਲਾ ਪਿੰਡ ਹੈ।
ਠੀਕ ਹੈ ਜੀ। ਪੰਜੋਲਾ ਪਿੰਡ ਪਟਿਆਲੇ।
ਹਾਂ, ਸਰਦਾਰ ਜਿਹੜੇ ਜੱਦੀ ਪੰਜੋਲੇ ਨੇ।
ਠੀਕ ਹੈ ਜੀ।
ਇਹ ਮਤਲਬ ਉਹ ਸਮੇਂ ਦੇ ਵਿੱਚ ਫੌਜੀ ਸੀਗੇ, ਮਤਲਬ ਫੌਜ ਦੇ ਵਿੱਚ ਬਹਾਦਰੀ ਹੈ ਇਹਨਾਂ ਦੀ।
ਠੀਕ ਹੈ ਜੀ।
ਮਤਲਬ ਅੱਜ ਆਪਾਂ ਕਹਿੰਦੇ ਨੇ ਵੀ ਮੈਡਲ ਮਿਲ ਗਿਆ ਜੋ ਵੀ, ਉਹ ਸਮੇਂ ਦੀ ਇਹਨਾਂ ਦੀ ਬਹਾਦਰੀ ਹੈ, ਜੰਗ ਜਿੱਤੀ ਵੀ ਇਹਨਾਂ ਦੀ ਬਹੁਤ ਤਕੜੀ ਰਾਜਿਆਂ ਦੀ।
ਠੀਕ ਹੈ।
ਵਾਸਤੇ।
ਠੀਕ ਹੈ।
ਤਾਂ ਰਾਜਿਆਂ ਨੂੰ ਉਹਨਾਂ ਨੂੰ ਖੁਸ਼ ਹੋ ਕੇ ਕਿਹਾ ਵੀ ਭਾਈ ਤੁਸੀਂ ਪਿੰਡ ਬੰਨ ਲਓ ਜਿੱਥੇ ਤੁਹਾਡਾ ਜੀ ਕਰਦਾ ਜਾ ਕੇ, ਕਿਉਂਕਿ ਰਾਜਿਆਂ ਦੀ ਰਾਤ ਸੀ ਉਦੋਂ, ਸਮਾਂ ਹੀ ਆ ਜਿਹਾ ਸੀਗਾ, ਅੱਜ ਦਾ ਸਮਾਂ ਹੋਰ ਆ ਕੁਛ।
ਠੀਕ ਹੈ। ਠੀਕ ਹੈ।
ਤਾਂ ਇਹ ਮਤਲਬ ਇਹਨਾਂ ਨੇ ਬਾਈ ਨਕਸ਼ਾ ਜਦੋਂ ਬਣਿਆ ਪਿੰਡ ਦਾ, ਇਹ ਮੰਗ ਵਾਲਾ ਤੇ ਠੁੱਲੀ ਵਾਲਾ ਦੀ ਕੁਛ ਕੁ ਹਮੀਦੀ ਦੀ ਜ਼ਮੀਨ ਹੋਣੀ ਸੀ ਉਹ 'ਚ।
ਅੱਛਾ, ਇਹ ਪਿੰਡ ਪਹਿਲਾਂ ਪਹਿਲਾਂ ਉਧਰ ਬਣਦਾ ਸੀ ਮੰਗ।
ਖਿਆਲੀ ਸੌਰੀ ਹਾਂ, ਖਿਆਲੀ ਦੀ ਜ਼ਮੀਨ ਹੋਣੀ ਸੌਰੀ।
ਠੀਕ ਹੈ।
ਉੱਥੇ ਵੱਜਣਾ ਸੀ ਇਹ ਪਿੰਡ।
ਠੀਕ ਹੈ ਜੀ।
ਉਹ ਜਦੋਂ ਜ਼ਮੀਨ ਉਹ ਪਿੰਡਾਂ ਦੇ ਵਿੱਚ ਵੈਸੇ ਘੱਟ ਸੀਗੀ, ਰਕਬਾ ਛੋਟਾ ਸੀ ਉਹ ਪਿੰਡਾਂ ਦਾ, ਆਬਾਦੀ ਵੱਧ ਸੀ।
ਠੀਕ ਹੈ ਜੀ।
ਤਾਂ ਦੇਖਣਾ ਸਾਰਾ ਕੁਝ ਪੈਂਦਾ ਹੁੰਦਾ ਰਾਜੇ ਨੂੰ ਵੀ ਤੇ ਪਰਜਾ ਨੂੰ ਵੀ।
ਠੀਕ ਹੈ।
ਜ਼ਰੂਰੀ ਹੈ ਰੱਖਣਾ ਰਾਜੇ ਵਾਸਤੇ।
ਠੀਕ ਹੈ।
ਉਹ ਕਿਸੇ ਕਾਰਨ ਕਰਕੇ ਉੱਥੇ ਨਾ ਪਿੰਡ ਬੰਨ ਸਕਿਆ ਜੀ।
ਠੀਕ ਹੈ।
ਰੁਕ ਗਿਆ ਉੱਥੋਂ ਪਿੰਡ ਇਹ।
ਠੀਕ ਹੈ ਜੀ।
ਜਦੋਂ ਉੱਥੋਂ ਰੁਕ ਗਿਆ, ਬਜ਼ੁਰਗਾਂ ਤੋਂ ਸੁਣਦੇ ਐਵੇਂ ਗੱਲ, ਕੋਈ ਕਈ ਵਾਰੀ ਗੁੱਸਾ ਵੀ ਨਾ ਕਰ ਜੇ ਮੇਰਾ ਵੀਰ, ਆਪਾਂ ਵੀਡੀਓ ਦੇ ਵਿੱਚ ਵਾਲੇ ਕਹਿੰਦੇ ਆ ਜੋ ਮਤਲਬ ਬੁੜਾਂ ਤੋਂ ਸੁਣਦੇ ਆਈ ਸੀ ਅਸੀਂ ਗੱਲਾਂ।
ਠੀਕ ਹੈ।
ਤੇ ਫਿਰ ਇਹਨਾਂ ਨੇ ਬਈ ਢੰਡੋਰਾ ਪਿੱਟਦਾ ਆਪਣੇ ਪਿੰਡ ਆ ਕੇ।
ਠੀਕ ਹੈ।
ਬੜੀ ਦੇ ਟਿੱਬੇ ਦੇ ਵਿੱਚ।
ਠੀਕ ਹੈ।
ਮਤਲਬ ਇੱਧਰਲੇ ਪਰਲੇ ਪਾਸੇ ਵਿਦੇਸ਼ੇ ਦੇ ਪੰਜ ਗਰਾਈਆਂ ਨੇ ਜਿਹੜੀਆਂ, ਇਹ ਮਲੇਰਕੋਟਲੇ ਰਿਆਸਤ ਦੇ ਪਿੰਡ ਨੇ।
ਠੀਕ ਹੈ। ਠੀਕ ਹੈ।
ਪਹਿਲਾਂ ਰਾਜਾ ਮਲੇਰਕੋਟਲੇ ਵਾਲਾ ਜਿਹੜਾ ਉਹਦੇ ਮਤਲਬ ਟਿੱਬਾ ਪਿੰਡ ਤੋਂ ਆਇਆ ਨਹੀਂ ਪਹਿਲਾਂ ਹੀ ਸ਼ੇਰਪੁਰ ਤੇ ਇੱਕ ਹੈਗਾ ਸੀ ਉਹਦਾ।
ਠੀਕ ਹੈ।
ਇਧਰ ਐਵਨ ਨਹੀਂ ਵਜਾਉਂਦਾ, ਟਿੱਬਾ ਪਹਿਲਾਂ ਹੀ ਉੱਧਰ ਸੀਗਾ ਪਟਿਆਲੇ ਰਿਆਸਤ ਦਾ ਪਿੰਡ।
ਪਟਿਆਲੇ ਰਿਆਸਤ ਦਾ ਪਿੰਡ ਦੀ ਬੜੀ
ਪੁਰਾਣਾ ਹੀ ਬੜੀ ਟਿੱਬਾ।
ਠੀਕ ਹੈ।
ਤੇ ਜਿਹੜਾ ਸ਼ੇਰਪੁਰ ਥਾਣਾ ਅੱਜ, ਇਹ ਮਹਾਰਾਜ ਮਤਲਬ ਜਿਹੜੇ ਆਪਣੇ ਨਵਾਬ ਸਾਹਿਬ ਨੇ ਉਹਨਾਂ ਦਾ ਸੀਗਾ, ਉਹਨਾਂ ਦੀ ਰਾਤ ਸੀ ਸ਼ੇਰ ਖਾਨ ਦੇ ਨਾਂ ਤੇ ਸ਼ੇਰਪੁਰ ਵੱਜਿਆ ਹੋਇਆ, ਸ਼ੇਰ ਖਾਨ ਦੇ ਨਾਂ ਤੇ ਸ਼ੇਰਪੁਰ, ਸ਼ੇਰਪੁਰ ਸ਼ੇਰ ਖਾਨ ਦੇ ਨਾਂ ਤੇ ਵੱਜਿਆ ਵਾ ਉਹ ਥਾਣਾ ਜਿਹੜਾ ਉਹਨਾਂ ਦਾ ਕਿਲ੍ਹਾ ਸੀ ਸ਼ੇਰ ਖਾਨ ਸਾਹਿਬ ਦਾ।
ਠੀਕ ਹੈ। ਠੀਕ ਹੈ। ਠੀਕ ਹੈ।
ਨਵਾਬ ਸਾਹਿਬ ਦਾ। ਆਪਾਂ ਉਹਨਾਂ ਦੀ ਇੱਜ਼ਤ ਕਰਦੇ ਹਾਂ ਬਹੁਤ ਜ਼ਿਆਦਾ ਨਵਾਬ ਸਾਹਿਬ ਦੀ।
ਠੀਕ ਹੈ। ਹੁਣ ਆਪਾਂ ਫੇਰ ਆਈਏ ਆਪਦੇ ਵਿਸ਼ੇ ਤੇ ਕੰਡਿਆਲਾ।
ਹਾਂਜੀ। ਤੇ ਜਦੋਂ ਇਹਨਾਂ ਨੇ ਢੰਡੋਰਾ ਪਿੱਟਤਾ, ਪਤਾ ਲੱਗ ਗਿਆ ਆਪਣੇ ਬਜ਼ੁਰਗਾਂ ਨੂੰ, ਮਤਲਬ ਬੁੜਿਆਂ ਨੂੰ, ਸਾਡਿਆਂ ਨੂੰ, ਬੜੀ ਦੇ ਟਿੱਬੇ ਦੇ ਨੂੰ।
ਠੀਕ ਹੈ। ਠੀਕ ਹੈ।
ਇਹ ਕਹਿੰਦੇ ਇਹਨਾਂ ਨੇ ਰਾਏ ਕਰੀ, ਮੀਟਿੰਗ ਕਰੀ ਆਪਸ ਵਿੱਚ ਹੀ ਦੋਨਾਂ ਪਰਿਵਾਰਾਂ ਨੇ, ਦੋਨਾਂ ਪਿੰਡਾਂ ਨੇ।
ਠੀਕ ਹੈ।
ਸਾਡਾ ਇੱਕ ਪਿੰਡ ਆ ਬੜੀ ਟਿੱਬਾ, ਸਾਡਾ ਉਸ ਵਿੱਚ ਹੀ ਰਿਸ਼ਤਾ ਨਹੀਂ ਹੁੰਦਾ, ਭੈਣ ਭਾਈ ਦਾ ਸਾਡਾ ਰਿਸ਼ਤਾ ਹੈ।
ਠੀਕ ਹੈ।
ਇਹ ਸਾਡੇ ਜਿਹੜੇ ਪਿੰਡ ਸੀ ਪਹਿਲਾਂ ਤਾਂ ਇੱਥੇ, ਮਤਲਬ ਪੁਰਾਣੀ ਗੱਲ ਹੈ ਇਹ, ਬਹੁਤ ਪੁਰਾਣੀ ਸਾਂਝ ਹੈ ਸਾਡੀ। ਇਹ ਪਿੰਡ ਉੱਥੇ ਨਹੀਂ ਸੀਗਾ, ਇੱਧਰ ਦਿਖਾ ਦੇ ਮਾੜਾ ਜਿਹਾ, ਢੱਕੀ ਸੀ ਉਹ ਟਾਵਰਾਂ ਤੋਂ ਕਹਾਂ ਜੀ।
ਉਹ ਹਲੇ ਵੀ ਹੈਗੀ ਆ?
ਹਜੇ ਵੀ ਹੈਗੀ ਅੱਜ।
ਠੀਕ ਹੈ।
ਉੱਥੇ ਸੀ ਬੜੀ ਪਿੰਡ, ਸਾਡਾ ਟਿੱਬਾ ਪਿੰਡ ਹੋ ਰਹੇ ਸੀ ਵੀਰੇ, ਬਾਜ਼ਾਰ ਸੀਗਾ, ਬਾਜ਼ਾਰ ਵਾਲਾ ਵੱਜਦਾ ਆਹ ਥੇ ਤੋਂ ਜੁੜਿਆ ਵਾ ਪਿੰਡ ਇਹ ਆਪਣਾ।
ਅੱਛਾ, ਥੇ ਤੋਂ ਉੱਜੜ ਕੇ ਪਰਾਂ ਗਿਆ।
ਹਾਂਜੀ, ਕੋਈ ਬਿਮਾਰੀ ਵਾਇਰਸ ਆ ਗਿਆ ਸੀ, ਬੁੜੇ ਦੱਸਦੇ ਨੇ ਉਦੋਂ, ਫਿਰ ਉੱਜੜ ਕੇ ਪਰਾਂ ਲਿਆ ਵੀ।
ਚਲੋ ਇਹ ਅਗਲੀ ਵੀਡੀਓ 'ਚ ਕਰਾਂਗੇ, ਅੱਜ ਆਪਾਂ ਗੁਰਬਖਸ਼ਪੁਰੇ ਵਾਲੀ ਗੱਲ ਹੀ ਰੱਖ।
ਹਾਂ ਚਲੋ, ਉਹ ਭਾਈ ਮਕਾਂ ਗੱਲ ਤੋਂ ਹੁਣ ਆਪਾਂ ਗੰਡਿਆਂ ਵਾਲੀ ਗੱਲ ਤੇ ਆਉਂਦੇ ਆ।
ਹਾਂ। ਹੂੰ।
ਜੇ ਉਹਨਾਂ ਨੇ ਢੰਡੋਰਾ ਵਿਟਦਾ, ਇਹ ਕਹਿੰਦੇ ਬੰਨਣ ਨਹੀਂ ਦੇਣਾ ਸੀ ਪਿੰਡ,
ਠੀਕ ਹੈ, ਸਾਡਾ ਰਕਬਾ ਜਾਂਦਾ।
ਸਾਡਾ ਰਕਬਾ ਜਾਂਦਾ, ਸਾਡੇ ਜਵਾਕਾਂ ਦੀ ਜ਼ਮੀਨ ਘਟਦੀ ਆ ਦੋਨੇ ਪਿੰਡ ਕਹਿੰਦੇ ਜੀ।
ਠੀਕ ਹੈ ਜੀ।
ਇਹਨਾਂ ਨੇ ਬਾਈ ਜੀ ਕੀ ਕੀਤਾ, ਭੁੱਖ ਹੜਤਾਲ ਰੱਖਤੀ।
ਅੱਛਾ।
ਬੜੀਆਂ ਵਾਲੇ ਤਾਂ ਆਪਦੀ ਹੱਦ ਤੇ ਬਹਿ ਗਏ ਡਹਿਰਾਂ 'ਚ, ਉਹ ਮਾਧਪੁਰ ਵਾਲੀਆਂ ਦੇ
ਉਹ ਮਾਨਪੁਰ ਵੱਲ, ਠੀਕ ਆ।
ਹੱਦ ਮਾਧਪੁਰ ਨਾਲ ਲੱਗਦੀ ਆ, ਉਹ ਬਹਿ ਗਏ ਬੁੜੇ ਉੱਥੇ ਬਾਈ ਹੱਦ ਤੇ।
ਠੀਕ ਹੈ।
ਇਧਰੋਂ ਸਾਡੇ ਆਪਣੇ ਪਿੰਡ ਵਾਲੇ ਟਿੱਬੇ ਵਾਲੇ ਮਨਾਲ ਦੀ ਤੇ ਮਿੱਠਾ ਵਾਲ ਦੀ ਹੱਦ ਤੇ ਬਹਿ ਗਏ।
ਜਿੱਥੇ ਉਹ ਪਹਾ ਜਿਹੜਾ ਜਾਂਦਾ ਹੁਣ ਜਿੱਥੇ ਗੁਰਬਖਸ਼ ਖੇਤਾਂ ਕੋਲੇ।
ਹਾਂ ਜਮਾ ਗੋਲੂ ਮਿਸਤਰੀ ਕੇ ਖੇਤਾਂ ਕੋਲੇ, ਮਤਲਬ ਕੰਨ ਆੜਤੀਆ ਕਹਿੰਦੇ ਨੇ ਆਪਾਂ, ਕੁਲਡ ਵਾਲੇ ਆੜਤੀਆ ਵੱਜਦੇ ਨੇ ਕ੍ਰਿਸ਼ਨ ਕੇ ਆਪਣੇ ਬਜ਼ੁਰਗ ਨੇ ਆਪਣੇ, ਮਤਲਬ ਉਹ ਨੇ ਸੀਨੀਅਰ ਨੇ, ਸਭ ਤੋਂ ਵੱਡੇ ਨੇ, ਚਲੋ ਨੌ ਹੀ ਉਹਨਾਂ ਦਾ ਮਤਲਬ ਇਸ ਤਰ੍ਹਾਂ ਪਿਆ ਵਾ ਸੀ, ਉਹਨਾਂ ਦਾ ਸੈਲਰ ਅੱਜ ਉੱਥੇ ਹੱਦ ਤੇ ਜਮਾ।
ਠੀਕ ਹੈ। ਠੀਕ ਠੀਕ ਹੈ। ਹੂੰ ਹੂੰ। ਉੱਥੇ, ਠੀਕ ਹੈ। ਠੀਕ ਹੈ ਜੀ।
ਉਹ ਬਾਈ ਦੇਖ ਲਾ, ਉੱਥੇ ਬੈਠੇ ਇੱਥੇ ਬੈਠੇ, ਸਿਆਸਤ ਪਹਿਲਾਂ ਤੋਂ ਚੱਲਦੀ ਆ ਬਾਈ ਜੀ।
ਠੀਕ ਹੈ।
ਭਾਈ ਜਦੋਂ ਪੂਰਾ ਮਰਨ ਵਰਤ ਜੋਰਾਂ ਤੇ ਹੋ ਗਿਆ ਵੀ ਰਾਜੇ ਨੂੰ ਇਹ ਹੋ ਗਿਆ ਵੀ ਪਿੰਡ ਨਹੀਂ ਵੱਜਣਾ, ਉਹ ਫੌਜੀ ਨੂੰ ਵੀ ਐ ਹੋ ਗਿਆ ਜਿਹੜਾ ਬੰਦੇ ਨੂੰ ਮਤਲਬ ਪਿੰਡ ਬੰਨ ਕੇ ਦੇਣਾ ਸੀ, ਜ਼ਮੀਨ ਦੇਣੀ ਸੀ ਸਰਦਾਰ ਨੂੰ, ਵੀ ਭਾਈ ਪਿੰਡ ਦਾ ਕੰਮ ਟਲ ਗਿਆ ਮਿੱਤਰੋ,
ਹੂੰ ਹੂੰ। ਹੂੰ।
ਵੀ ਹੁਣ ਪਿੰਡ ਨਹੀਂ ਵੱਜਦਾ। ਰਾਜਾ ਕਹਿੰਦਾ ਵੀ ਇੱਕ ਕੰਮ ਹੈ, ਹੁਣ ਆਪਾਂ ਨੂੰ ਥੋੜਾ ਝੂਠ ਬੋਲਣਾ ਪਊ, ਵੀ ਜੇ ਚੱਲ ਗਿਆ ਤਾਂ ਠੀਕ ਆ, ਨਹੀਂ ਕੋਈ ਹੱਲ ਫਿਰ ਸੋਚਾਂਗੇ।
ਹੂੰ। ਠੀਕ ਆ। ਹੂੰ।
ਕਹਿੰਦੇ ਦੇਖ ਲਓ ਫਿਰ। ਕਹਿੰਦੇ ਬੜੀ ਦੇ ਬੰਦੇ ਭੋਲੇ ਨੇ, ਵੀ ਟਿੱਬੇ ਦੇ ਬੰਦੇ ਸਾਹਮਣੇ ਚੁਸਤ ਨੇ, ਵੀ ਟਿੱਬੇ ਵਾਲਿਆਂ ਨੇ ਨਹੀਂ ਮਾਰ ਖਾਣੀ ਛੇਤੀ।
ਅੱਛਾ। ਠੀਕ ਆ।
ਹੈਗੇ ਵਿਚਾਰੇ ਭੋਲੇ ਸੀ ਬੜੀ ਵਾਲੇ।
ਠੀਕ ਹੈ।
ਉਹਨਾਂ ਨੂੰ ਜਾ ਕੇ ਕਹਿੰਦੇ ਵੀ ਟਿੱਬੇ ਵਾਲਿਆਂ ਨੇ ਤਾਂ ਰੋਟੀ ਖਾ ਲਈ, ਤੁਸੀਂ ਰੋਟੀ ਖਾ ਲਓ।
ਅੱਛਾ, ਉਦੋਂ ਕਿਹੜਾ ਟੈਲੀਫੋਨ ਹੁੰਦਾ ਸੀ, ਪਤਾ ਲੱਗ ਜਾਂਦਾ।
ਮੈਂ ਕੋਈ ਪ੍ਰਬੰਧ ਨਹੀਂ ਸੀ ਬਾਈ ਜੀ, ਸਤਯੁਗੀ ਲੋਕ ਸੀਗੇ।
ਹਾਂ ਹਾਂ।
ਇਹ ਯੁੱਗਾਂ ਬਾਰੇ ਵੀ ਆਪਾਂ ਗੱਲ ਕਰਾਂਗੇ, ਜਿਹੜੇ ਚਾਰ ਯੁੱਗ ਨੇ।
ਠੀਕ ਆ, ਅੱਜ ਆਪਾਂ ਗੰਡਿਆਲ ਤੇ ਹੀ ਰਹਿਣਾ।
ਅੱਜ ਗੰਡਿਆਂ ਵਾਲੀ ਗੱਲ ਤੇ ਚੱਲਦੇ ਹਾਂ।
ਠੀਕ ਆ।
ਉਹ ਭਾਈ ਜਦੋਂ ਉਹਨਾਂ ਨੇ ਮਤਲਬ ਸਤਯੁਗੀ ਲੋਕ ਸੀਗੇ, ਉਹਨਾਂ ਨੂੰ ਕੀ ਪਤਾ ਸੀ ਵਿਚਾਰਿਆਂ ਨੂੰ, ਭਗਤ ਸੀ ਇੰਨਾ ਬੜਿਆ ਵਾਲੇ ਮਤਲਬ ਸਿਆਸੀ ਬੰਦਿਆਂ ਨੇ ਉਹਨਾਂ ਨੇ, ਜਿੰਨੇ ਵੀ ਤੁਸੀਂ ਕਹਿੰਦੇ ਜੀ, ਉਹਨਾਂ ਨੇ ਭਾਈ ਰੋਟੀ ਦੇਖ ਲਾ ਖਾ ਲਈ।
ਹੂੰ। ਠੀਕ ਆ। ਖਾ ਲਈ।
ਕਹਿੰਦੇ ਵੀ ਉੱਥੇ ਲੈ ਕੇ ਚਲੋ ਸਾਨੂੰ ਉਹਨਾਂ ਨੂੰ ਕੋਲੇ, ਉਹ ਯਾਰ ਭੁੱਖੇ ਢਿੱਡੋਂ ਤੁਸੀਂ ਕਿੱਥੋਂ ਆਏ ਹੋ, ਰਾਹ 'ਚ ਹੀ ਨਾ ਮਰ ਜਾਓ, ਇੰਨੇ ਦਿਨਾਂ ਤੇ ਤੁਸੀਂ ਭੁੱਖੇ ਬੜੇ, ਰੋਟੀ ਖਾ ਲਓ, ਚੱਲਦੇ ਆ ਯਾਰ।
ਹਾਂ, ਉਦੋਂ ਬਾਅਦ ਚੱਲਦੇ ਆ।
ਤੁਹਾਨੂੰ ਕਈ ਤਾਂ ਉਹਨਾਂ ਨੇ ਖਾ ਲਈ ਰੋਟੀ, ਉਹਨਾਂ ਨੂੰ ਖਵਾ ਕੇ ਆਇਆ
ਹਾਂ, ਠੀਕ ਹੈ।
ਅਸੀਂ, ਰੋਟੀ ਉਹਨਾਂ ਨੂੰ ਖਵਾ ਕੇ ਆਇਆ ਤਾਂ ਇੱਥੇ ਨਹੀਂ ਆਉਂਦੇ ਨਹੀਂ ਸੀ ਜੀ, ਝੂਠ ਪਾਨ ਬੋਲਿਆ।
ਨਹੀਂ ਜਾਣਾ। ਠੀਕ ਹੈ।
ਭਾਈ ਬੜੀ ਵਾਲੇ ਨੇ ਵਿਚਾਰਿਆਂ ਨੇ ਛਕ ਲਿਆ ਪ੍ਰਸਾਦਾ ਪਾਣੀ ਜੋ ਵੀ ਹੈਗਾ ਸੀ, ਲੱਸੀ ਪਾਣੀ ਪੀ ਲਿਆ, ਟਾਈਟ ਹੋ ਗਏ ਜਦੋਂ ਪੂਰੇ ਭਾਈ।
ਠੀਕ ਹੈ। ਹੂੰ।
ਉਹ ਮਨ 'ਚ ਹਰਖ ਉਹਨਾਂ ਦੇ ਬਹੁਤ ਬੜਾ ਸੀ ਬੜੀ ਵਾਲਿਆਂ ਦੇ, ਬਈ ਬਹੁਤ ਧੋਖਾ ਕਰ ਗਏ।
ਤੇ ਟਿੱਬੇ ਵਾਲਿਆਂ ਨੇ ਗਲਤੀ ਕਰੀ।
ਫਿਰ ਟਿੱਬੇ ਵਾਲੇ ਸਾਡੇ ਨਾਲ ਵੀ ਉਦੋਂ ਦਾ ਪਹਿਲਾਂ ਕਸਮਾਂ ਖਾਧੀਆਂ ਵੀ ਮਰ ਜਾਂਗੇ ਜਾਂ ਮਾਰ ਦਾਂਗੇ।
ਹੂੰ। ਹਾਂ।
ਜਦੋਂ ਭਾਈ ਉੱਥੋਂ ਤੁਰ ਪਏ ਦੇਖ ਲਾ ਇੱਥੇ ਨੂੰ ਆਪਣੇ ਆ ਗਿਆ ਆਦਤ ਨੂੰ, ਉਹ ਭਾਈ ਸਿੱਧੀਆਂ ਆ ਕੇ ਗਾਲਾਂ ਕੱਢਣ ਲੱਗ ਗਿਆ ਬੁੜਾ।
ਹੂੰ। ਅੱਛਾ, ਜਿਹੜਾ ਉਹਨਾਂ ਦਾ ਮੂਹਰੇ ਸੀ।
ਮੂਹਰੇ ਸੀ ਮੂਹਰੀ ਵੀ ਤੁਸੀਂ ਬੇੜਾ ਬਹਿ ਗਿਆ ਤੁਹਾਡਾ, ਮਰ ਗਏ ਮੈਂ ਐ ਮਤਲਬ ਹੋ ਗਿਆ ਵਾਹ ਹੋ ਗਿਆ।
ਹੂੰ।
ਉਹ ਕਹਿੰਦਾ ਦੱਸਤਾ ਤੇ ਗੱਲ ਕੀ, ਕਹਿੰਦਾ ਤੁਸੀਂ ਰੋਟੀ ਝੋਲ ਸਰੀ ਪਹਿਲਾਂ ਖਾ ਲਈ।
ਹਾਂ।
ਉਹ ਭਾਈ ਹੁਣ ਆਪਣੇ ਪਿੰਡ ਵਾਲੇ ਸੱਚੇ ਦੀ, ਉਹ ਕਹਿੰਦੇ ਕੌਣ ਕਹਿੰਦਾ ਤੁਹਾਨੂੰ? ਉਹ ਕਹਿੰਦੇ ਆ ਕਹਿੰਦੇ ਕਹਿੰਦੇ ਕਦੋਂ ਕਿਹਨੇ ਖਾਧੀ ਰੋਟੀ? ਫਲਾਂ ਗੱਲ।
ਹੂੰ।
ਭਾਈ ਹੁਣ ਰਾਹ 'ਚ ਉਹ ਨੀਵੀਂ ਵਾਲੀ ਨੀਵੀਂ ਵਾਲੀ ਜਦੋਂ ਚੋਰ ਦੇ ਪੈਰ ਨਹੀਂ ਹੁੰਦੇ, ਉਧਰੋਂ ਢੋਲ ਤੇ ਡਗਾ ਲਾਤਾ,
ਹਾਂ। ਹਾਂ ਵੀ ਵੀ ਬਸ ਟੁੱਟ ਗਿਆ ਵਰਤ, ਟੁੱਟ ਗਿਆ ਵਰਤ।
ਟੁੱਟ ਗਿਆ ਵਰਤ, ਟੁੱਟ ਗਿਆ ਭਾਈ।
ਹਾਂ
ਉਹ ਫਿਰ ਬੜੀ ਵਾਲਾ ਬੰਦਾ ਤਰੱਕੀ ਖਾ ਗਿਆ, ਹਰਖ ਮੰਨ ਗਿਆ ਵੀ ਸਾਲਾ ਧੋਖਾ ਹੋ ਗਿਆ ਮੇਰੇ ਨਾਲ, ਪਾਪ ਹੋ ਗਿਆ।
ਠੀਕ ਆ। ਠੀਕ ਆ।
ਫਿਰ ਉਹ ਭਾਈ ਬੜੀ ਵਾਲੇ ਜਿੰਨੇ ਬੰਦੇ ਸੀਗੇ ਮੋਹਰੀ ਦੋ ਤਿੰਨ ਬੰਦੇ ਤੋਂ ਵੱਧ ਸੀ, ਉਹ ਭਾਈ ਜਿਹੜੀਆਂ ਡਹਿਰਾਂ ਨੇ ਉਹ ਮਾਧਪੁਰ ਵਾਲੀਆਂ, ਉੱਥੇ ਜਾ ਕੇ ਜਿਉਂਦੇ ਨੇ ਆਪ ਨੂੰ ਅੱਗ ਲਾ ਲਈ, ਮੱਚ ਕੇ ਜਿਉਂਦੇ ਹੀ ਆਤਮ ਹੱਤਿਆ ਕਰ ਲਈ, ਹੱਦਕ ਮੰਨ ਗਏ, ਬੇਸ਼ਰਮੀ ਮੰਨ ਗਏ ਬਈ ਸਾਨੂੰ ਲੋਕ ਸਾਡੇ ਬੱਚੇ ਕੀ ਕਹਿਣਗੇ
ਹੂੰ ਹੂੰ ਠੀਕ ਆ। ਅੱਛਾ। ਠੀਕ ਆ, ਹਾਂ ਤੱਕ ਮੰਨ ਗਏ ਬਸ਼ਰਮ। ਠੀਕ ਆ।
ਵੀ ਸਾਡੇ ਮਤਲਬ ਬਜ਼ੁਰਗ ਬਜ਼ੁਰਗਾਂ ਨੇ ਵੀ ਆਹ ਕੰਮ ਗਲਤ ਕਰਤਾ। ਪਰ ਆਪਾਂ ਇਹ ਕਹਿੰਦੇ ਵੀ ਮਰਨਾ ਉਹਨਾਂ ਨੇ ਗਲਤੀ ਨਹੀਂ ਕੀਤਾ, ਚਲੋ ਰਾਜਿਆਂ ਦਾ ਰਾਜ ਸੀਗਾ, ਹੁਣ ਤੁਸੀਂ ਮਜਬੂਰ ਬਣ ਕੇ ਤੁਹਾਡਾ ਧੋਖਾ ਆ, ਤੁਸੀਂ ਇਹ ਫੈਸਲਾ ਬਹੁਤ ਗਲਤ ਲਿਆ, ਮੈਂ ਤਾਂ ਉਹਨਾਂ ਨੂੰ ਇਹ ਕਹਿਣਾ।
ਠੀਕ ਆ।
ਬਾਕੀ ਚਲੋ ਸੋਚ ਆ ਜਾਣੀ, ਉਹ ਉਹ ਸਮੇਂ ਦਾ ਰਾਜ ਸੀਗਾ, ਡਰਦੇ ਵਿਚਾਰੇ ਜਿਵੇਂ ਵੀ ਲਾ ਲਓ, ਵਿਚਾਰੇ ਮਰ ਗਏ ਉਹ।
ਠੀਕ ਆ।
ਫੇਰ ਇਹ ਭਾਈ ਡਗਾ ਲੱਗ ਗਿਆ, ਫੇਰ ਇਹ ਗੰਡੇ ਵਾਲੇ ਪਿੰਡ ਵੱਜਿਆ।
ਗੰਡੇ ਵਾਲਾ ਫਿਰ ਗੰਡਾ ਸਿੰਘ ਵਾਲਾ ਬਣਿਆ।
ਹਾਂ, ਫੇਰ ਤੁਹਾਨੂੰ ਦੱਸਦਾ ਨਾ ਵੀ ਇਹ ਗੰਡੇ ਵਾਲਾ ਤਾਂ ਬਾਅਦ ਚ ਆਇਆ, ਪਹਿਲਾਂ ਗੰਡਾ ਸਰਦਾਰ ਦਾ ਨਾਂ ਸੀ ਗੰਡਾ ਸਿੰਘ, ਉਹਦੇ ਨਾਂ ਤੇ ਵੱਜਿਆ ਗੰਡਾ ਸਿੰਘ, ਫੇਰ ਗੰਡਿਆਲ, ਗੰਡੇ ਵਾਲਾ ਕਹਿਣ ਲੱਗੇ, ਗੰਡੇ ਵਾਲਾ, ਗੰਡਾ ਸਿੰਘ ਦੀ ਗੰਡੇ ਵਾਲਾ।
ਠੀਕ ਆ। ਠੀਕ ਆ। ਠੀਕ ਆ।
ਫੇਰ ਉਦੋਂ ਬਾਅਦ ਦੇ ਵਿੱਚ ਹੌਲੀ ਹੌਲੀ ਮਤਲਬ ਗੁਰਬਖਸ਼ਪੁਰਾ ਬਣ ਗਿਆ।
ਗੁਰਬਖਸ਼ਪੁਰਾ
ਫੇਰ ਇਹਨਾਂ ਨੇ ਢੋਲ ਵਜਾਇਆ, ਡਗਾ ਲਾਇਆ, ਆਲੇ ਦੁਆਲੇ ਲਾਮਾ ਪਿੰਡਾਂ 'ਚ ਬਹੁਤ ਦੂਰ ਦੂਰ ਤੱਕ ਵੀ ਆ ਕੇ ਭਾਈ ਖੇਤੀ ਕਰੋ, ਜ਼ਮੀਨ ਬਾਹੋ, ਖੇਤੀ ਕਰੋ, ਵੀ ਅੱਧਾ ਹਿੱਸਾ ਸਾਡਾ ਅੱਧਾ ਤੁਹਾਡਾ ਹੋਊ।
ਹੂੰ ਰਹੋ,
ਉਦੋਂ ਸਮਾਂ ਹੀ ਇਹੋ ਜਿਹਾ ਸੀਗਾ।
ਠੀਕ ਆ।
ਕੁਝ ਪਰਿਵਾਰ ਆਪਣੇ ਪਿੰਡੋਂ ਵੀ ਗਏ ਨੇ, ਜਿਵੇਂ ਸੰਧੂ ਹੋ ਗਏ, ਚੀਮੇ ਹੋ ਗਏ, ਪਾਖਰ ਹੋ ਗਏ, ਮੋਰੀ ਵਾਲੇ ਹੋ ਗਏ, ਆਪਣੇ ਪਿੰਡ ਦੇ ਨੇ ਇਹ।
ਠੀਕ ਆ। ਸੰਧੂ ਪਰਿਵਾਰ ਨੇ, ਹਾਂ ਜੀ ਮੈਂ। ਠੀਕ ਆ। ਇਹ ਆਪਣੇ ਪਿੰਡ ਦੇ ਉੱਥੇ,
ਆਪਣਾ ਅੱਜ ਵੀ ਇਹਨਾਂ ਨਾਲ ਉਨਾ ਹੀ ਰਿਸ਼ਤਾ ਹੈ, ਆਪਣੇ ਪਿੰਡ ਮੱਥਾ ਵੀ ਟੇਕਣ ਆਉਂਦੇ ਨੇ ਇਹ ਪਰਿਵਾਰ।
ਹਾਂ ਜਿਹੜੇ ਵੱਡੇ ਵੱਡੇ ਰਹਿੰਦੇ ਨੇ।
ਹਾਂਜੀ, ਗੁੰਮਟੀ ਵਾਲੇ ਹੋ ਗਏ, ਆਪਣਾ ਵਾਹਣ ਵੀ ਵਾਹ ਗਏ ਗੁੰਮਟੀ ਵਾਲੇ, ਇਹ ਤਾਏ ਵਾਲਾ, ਤੇ ਪਰੇ ਖਹਿਣੇ ਵਾਲੇ ਹੋ ਗਏ, ਜਾਣੀ ਕਿੰਨੇ ਕੁ ਗਿਣਤੀ ਕਰਨਾ, ਸਾਰੇ ਮਤਲਬ ਆ ਕੇ ਬਾਹਰੋਂ ਵਸੇ ਵੀ ਨੇ ਇਹ।
ਠੀਕ ਆ। ਠੀਕ ਆ। ਠੀਕ ਆ। ਠੀਕ ਆ।
ਇਹਨਾਂ ਨੇ ਮਿਹਨਤ ਬਹੁਤ ਕਰੀ ਆ ਲੋਕਾਂ ਨੇ।
ਠੀਕ ਆ।
ਤੇ ਇੱਕ ਇਹ ਵਿਚਾਰੇ ਭੋਲੇ ਲੋਕ ਹਜੇ ਵੀ ਆਉਂਦਾ, ਭੋਲੇ ਕਹੂੰਗਾ, ਚਲੋ ਤੁਹਾਡੇ ਵੀਡੀਓ ਜਰਾ ਕਹਿਣ ਜਾ ਰਿਹਾ, ਗੱਲ ਕਹਿਣੀ ਤਾਂ ਬਣਦੀ ਨਹੀਂ ਸੀ, ਕਰ ਮੇਰੇ ਤੇ ਕੋਈ ਕਾਰਵਾਈ ਵੀ ਨਾ ਹੋ ਜਾ, ਆਪਾਂ ਡਰਦੇ ਵੀ ਨਹੀਂ, ਹੋ ਜੂ ਹੋ ਜਾਣ ਦੇ।
ਹੂੰ
ਸਰਦਾਰ ਹਜੇ ਆਪਦੇ ਨੂੰ ਜ਼ਮੀਨ ਰੱਖੀ ਬੈਠਾ,
ਹੈਗੀ ਹਾਂ ਸਰਦਾਰ ਦੇ ਨਾਲ।
ਸਰਦਾਰ ਆਪਦੇ ਨੂੰ ਜ਼ਮੀਨ ਰੱਖੀ ਬੈਠਾ, ਉਹਨੂੰ ਵੰਡ ਕੇ ਦੇ ਦੇਣੀ ਚਾਹੀਦੀ ਹੈ, ਮੈਂ ਤਾਂ ਇਹ ਕਹਿਣਾ।
ਨਹੀਂ ਦੇ ਰਿਹਾ ਸਰਦਾਰ, ਮੈਨੂੰ ਜਿੰਨਾ ਕੁ ਪਤਾ ਉਹ ਜ਼ਮੀਨ ਜਿੰਨਾ ਕੋਲੇ ਕਾਸ਼ਤ ਆ ਉਹਨਾਂ ਨੂੰ ਰਜਿਸਟਰੀਆਂ ਕਰਵਾ ਰਿਹਾ।
ਚਲੋ ਫਿਰ ਬਹੁਤ ਆਪਾਂ ਉਹਦਾ ਧੰਨਵਾਦ ਵੀ ਕਰਦੇ ਹਾਂ, ਫਿਰ ਬਹੁਤ ਬਹੁਤ ਉਹਦਾ ਧੰਨਵਾਦ, ਬਹੁਤ ਬੜਾ।
ਹਾਂ ਉਹ ਰਜਿਸਟਰੀਆਂ ਕਰਵਾ ਰਿਹਾ ਵੀ ਭਾਈ ਰਜਿਸਟਰੀਆਂ ਕਰਾ ਲਓ। ਹੁਣ ਜਿਹੜੇ ਨਹੀਂ ਰਜਿਸਟਰੀਆਂ ਕਰਾਉਂਦੇ ਉਹ ਅਗਲੇ ਦੀ ਆਪਦੀ
ਹਾਂਜੀ, ਉਹ ਤਾਂ ਫਿਰ ਹੁਣ ਸਰਦਾਰ ਧੱਕੇ ਨਾਲ ਕਰਾਉਂਦਾ ਭਾਈ ਰਿਹਾ, ਫਿਰ ਧੰਨਵਾਦ ਆਪਾਂ ਸਰਦਾਰ ਦਾ ਕਰਦੇ ਹਾਂ।
ਰਿਹਾ। ਹਾਂ ਹਾਂ ਠੀਕ ਹੈ।
ਵੈਸੇ ਉਹ ਸਰਦਾਰ ਜਿਹੜੇ ਲੋਕ ਹੁੰਦੇ ਨੇ, ਇਹ ਦਿਲ ਦੇ ਪਾਪੀ ਵੀ ਨਹੀਂ ਹੁੰਦੇ, ਮਾੜੇ ਨਹੀਂ ਹੁੰਦੇ ਬੰਦੇ, ਸਰਦਾਰ ਸਰਦਾਰ ਹੀ ਹੁੰਦੇ ਨੇ।
ਠੀਕ ਮਾੜੇ ਨੇ ਬਿਲਕੁਲ ਜੀ।
ਠੰਡਾ ਭਾਂਡਾ ਹੁੰਦਾ ਜਿਹੜਾ ਚੁੱਕ ਦਿੰਦਾ ਜੀ, ਜਾਂਦੀ ਨਹੀਂ ਹੁੰਦੀ, ਹਨਾ।
ਹਾਂ ਜਾਂਦੀ ਨਹੀਂ ਹੁੰਦੀ। ਹਾਂ ਸਹੀ ਗੱਲ ਹੈ।
ਹਾਂਜੀ
ਤੇ ਬਸ ਇਹ ਉਦੋਂ ਬਾਅਦ ਪਿੰਡ ਬਣ ਗਿਆ, ਸਾਰੇ ਪਿੰਡਾਂ ਦੇ ਲੋਕ ਇੱਥੇ ਆ ਕੇ ਰਹਿਣ ਲੱਗ ਗਏ।
ਹਾਂਜੀ ਹਾਂਜੀ ਹਾਂਜੀ।
ਹੁਣ ਇਹ ਵਧੀਆ ਪੂਰਾ ਵਧੀਆ ਲੋਕ ਨੇ।
ਇਸ ਟਾਈਮ ਇਹ ਵਧੀਆ ਪਿੰਡ ਨੰਬਰਾਂ 'ਚ ਵਧੀਆ ਲੋਕ ਨੇ, ਵਧੀਆ ਵਧੀਆ ਲੋਕ ਨੇ, ਤਰੱਕੀ ਵੀ ਬਹੁਤ ਕਰੀ ਆ ਸਾਰੇ ਪਿੰਡ ਨੇ, ਇਹੋ ਜਿਹੀ ਗੱਲ ਨਹੀਂ, ਸਾਰੇ ਵਧੀਆ ਬੰਦੇ ਨੇ, ਕੋਈ ਬੰਦਾ ਨਹੀਂ ਮਾੜਾ, ਵਧੀਆ ਆਪਣੀ ਇੱਜ਼ਤ ਮਾਨ ਕਰਦੇ ਨੇ, ਪੂਰਾ ਜਮਾ ਓਕੇ ਰਿਪੋਰਟ ਹੈ ਜੀ, ਕੋਈ ਟੈਨਸ਼ਨ ਨਹੀਂ ਕਿਸੇ ਵੀ ਤਰ੍ਹਾਂ ਦੀ।
ਠੀਕ ਹੈ। ਤੇ ਪਿਆਰ ਹੈ, ਪਹਿਲਾਂ ਵਾਂਗੂ ਪਿਆਰ ਬਣਿਆ ਹੋਇਆ ਸਾਰੇ। ਬਿਲਕੁਲ।
ਜਿਹਦੇ ਕੋਲੇ ਮਰਜ਼ੀ ਚਾਹ ਪੀ ਲਈਏ, ਰੋਟੀ ਖਾ ਲਈਏ, ਕਿਤੇ ਮਰਜ਼ੀ ਵਗ ਜਾਈਏ, ਆਪ ਵਿਆਹਾਂ ਸ਼ਾਦੀਆਂ 'ਚ ਵੀ ਆਉਂਦੇ ਜਾਂਦੇ ਹਾਂ, ਵਧੀਆ ਮਤਲਬ ਪਿਆਰ ਹੈ, ਕੋਈ ਟੈਨਸ਼ਨ ਨਹੀਂ।
ਹਾਂ ਕੋ ਬਿਲਕੁਲ।
ਚਲੋ ਧੰਨਵਾਦ ਜੰਗ ਵੀਰੇ ਤੁਹਾਡਾ। ਦਰਸ਼ਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਜੇ ਜਾਣਕਾਰੀ ਇਹ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਅਗਲੀਆਂ ਵੀਡੀਓ ਵੀ ਜੰਗ ਵੀਰੇ ਦੇ ਨਾਲ ਵਧੀਆ ਤਰੀਕੇ ਦੀਆਂ ਆਪਾਂ ਪਾਇਆ ਕਰਾਂਗੇ, ਕਿਉਂਕਿ ਨੌਲੇਜ ਬਹੁਤ ਆ ਵੀਰੇ ਕੋਲੇ, ਹਨਾ। ਆਪਾਂ ਕਹਿੰਦੇ ਆ ਵੀ ਜੇਕਰ ਕਿਸੇ ਬੰਦੇ ਕੋਲੇ ਕੋਈ ਜਾਣਕਾਰੀ ਆ ਤਾਂ ਸਾਂਝੀ ਕੀਤੀ ਜਾਵੇ, ਤਾਂ ਜੋ ਲੋਕਾਂ ਨੂੰ ਜਿਹੜੀਆਂ ਚੀਜ਼ਾਂ ਦਾ ਨਹੀਂ ਪਤਾ ਉਹ ਪਤਾ ਲੱਗ ਸਕੇ। ਠੀਕ ਹੈ ਨਾ ਜੰਗ ਵੀਰੇ? ਆਪਾਂ ਤਾਂ ਇਹੀ ਕਹਿੰਦੇ ਆ।
ਇਹ ਤਾਂ ਹੁੰਦਾ ਹੀ ਹੈ ਜੀ, ਆਪਾਂ ਤਾਂ ਕਹਿੰਦੇ ਵੀ ਜਿਹੜੇ ਜੋ ਆਪਣੇ ਕੋਲੇ ਆਇਆ, ਮਤਲਬ ਕੁਝ ਵੀ ਆਇਆ ਗੁਣ, ਉਹ ਦਿੱਤਾ ਜਾਵੇ, ਅੱਗੇ ਵੰਡਿਆ ਜਾਵੇ, ਤਾਂ ਹੀ ਲੋਕਾਂ ਨੂੰ, ਬੱਚਿਆਂ ਨੂੰ ਆਪਣੇ ਨੂੰ ਪਤਾ ਲੱਗੂ।
ਠੀਕ ਹੈ, ਪਤਾ ਲੱਗੂਗਾ, ਹਾਂ ਵੀ ਇਹ ਚੀਜ਼ਾਂ ਦੱਸਿਆ।
ਸਾਨੂੰ ਵੀ ਕਿਸੇ ਨੇ ਦੱਸਿਆ, ਹੁਣ ਆਪਾਂ ਕਿਹੜਾ ਮਾਂ ਦੇ ਪੇਟ ਚੋਂ ਸਿੱਖਿਆ ਦੀ ਕੁਛ, ਆਪਾਂ ਨੂੰ ਜੇ ਕਿਸੇ ਨੇ ਦੱਸਿਆ ਕੁਛ ਤਾਂ ਆਪਾਂ ਨੂੰ ਪਤਾ ਲੱਗਿਆ।
ਬਿਲਕੁਲ ਬਿਲਕੁਲ
ਆਪਾਂ ਕਹਿੰਦੇ ਵੀ ਸਾਂਝ ਹੋ ਜੇ ਜਿੰਨੀ ਉਨੀ ਥੋੜੀ ਆ, ਗੁਣ ਇਹਨਾਂ ਵੰਡਿਆ ਜਾਵੇ ਉਨਾ ਹੀ ਥੋੜਾ ਹੁੰਦਾ ਬਾਈ ਜੀ।
ਬਿਲਕੁਲ ਬਿਲਕੁਲ। ਚਲੋ ਧੰਨਵਾਦ ਜੰਗ ਵੀਰੇ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।